ਬਾਹਰ ਬੈਠੇ ਕੋਈ ਵੀ ਭੈਣ ਭਰਾ ਹੁਣ ਨਹੀਂ ਤਰਸਣਗੇ ਜੀ ਆਪਣੇ ਇੰਡੀਆ ਦੇ ਚਾਹੇ ਪੰਜਾਬ ਦੇ ਸਵਾਦ ਨੂੰ, ਜਿਹੜੇ ਬਚਪਨ ਦੇ ਵਿੱਚ ਉਹਨਾਂ ਅਚਾਰ ਖਾਧੇ ਆ, ਚਾਹੇ ਪੰਜੀਰੀਆਂ ਖਾਧੀਆਂ, ਚਾਹੇ ਕੋਈ ਵੀ ਗੱਚਕ ਮੂੰਗਫਲੀ ਜੇ ਆਪਣੇ ਕੋਲ ਮੰਗਾਉਣਾ ਚਾਹੁੰਦਾ, ਤੁਸੀਂ ਆਪਾਂ ਨੂੰ ਆਰਡਰ ਦੇ ਕੇ ਮੰਗਾ ਸਕਦੇ ਹੋ। ਆਪਾਂ ਪਿੰਨੀਆਂ ਵੀ ਤੁਹਾਨੂੰ ਭੇਜ ਦਿੰਦੇ ਆ ਤੇ ਮਾਰਕੀਟ ਦਾ ਵੀ ਜੇ ਕੋਈ ਸਮਾਨ ਤੁਹਾਨੂੰ ਚਾਹੀਦਾ ਹੋਵੇ ਤੇ ਉਹ ਵੀ ਆਪਾਂ ਭੇਜਾਂਗੇ। ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਆਪਾਂ ਡਿਲੀਵਰ ਕਰਦੇ ਹਾਂ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਆਪ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੋਈ ਰੈਸਪੀ ਨਹੀਂ ਬਣਾ ਰਹੇ, ਸਿਰਫ ਆਪਾਂ ਜਾਣਕਾਰੀ ਹੀ ਦੇਣੀ। ਜਿਵੇਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜਾ ਆਪਾਂ ਨਵਾਂ ਬਿਜ਼ਨਸ ਲਾ ਲਓ, ਕੰਮ ਲਾ ਲਓ, ਉਹ ਆਪਾਂ ਸ਼ੁਰੂ ਕੀਤਾ ਵਾ ਵੀ ਹਰ ਕਿਸੇ ਦੇ ਭੈਣ ਭਰਾ ਦੀ ਡਿਮਾਂਡ ਤੇ ਆਪਾਂ ਪੰਜੀਰੀ, ਅਚਾਰ ਤੇ ਮੁਰੱਬਾ ਬਣਾ ਕੇ ਜਿਹੜਾ ਆਪਾਂ ਭੇਜੀਦਾ ਵਾ। ਜਿਵੇਂ ਜਿਵੇਂ ਕਿਸੇ ਦਾ ਆਰਡਰ ਆਉਂਦਾ, ਉੱਦਾਂ ਉੱਦਾਂ ਆਪਾਂ ਭੇਜਦੇ। ਹੁਣ ਤੁਸੀਂ ਅੱਜ ਘੇਰੇ ਘੇਰੇ ਮੇਰੇ ਦੇਖ ਸਕਦੇ ਹੋ ਕਿੰਨੇ ਡੱਬੇ ਪਏ ਆ। ਇਹ ਸਾਰੇ ਆਰਡਰ ਅੱਜ ਮੈਂ ਛੱਡ ਕੇ ਆਉਣੇ ਆ। ਜਾਣਕਾਰੀ, ਇੱਕ ਦੋ ਸਵਾਲ ਆ ਜਿਹੜੇ ਭੈਣ ਭਰਾ ਜ਼ਿਆਦਾ ਫੋਨ ਕਰਕੇ ਕਰਦੇ ਨੇ, ਚਾਹੇ ਜਿਵੇਂ ਮੈਂ ਉਸ ਦਿਨ ਵੀ ਤੁਹਾਨੂੰ ਵੀਡੀਓ ਦੱਸਿਆ ਸੀਗਾ ਵੀ ਜਿਹੜੇ ਫੇਸਬੁੱਕ ਤੋਂ ਚਾਹੇ ਮੇਰੇ ਇੰਸਟਾਗ੍ਰਾਮ ਤੋਂ ਭੈਣ ਭਰਾ ਮੇਰੇ ਨਾਲ ਜੁੜੇ ਨੇ, ਉਹਨਾਂ ਨੂੰ ਥੋੜਾ ਜਿਹਾ ਜਿਵੇਂ ਵਿਸ਼ਵਾਸ ਨਹੀਂ ਹੁੰਦਾ। ਇੱਕ ਹੁੰਦਾ ਨਾ ਆਪਾਂ ਰੋਜ਼ ਬੰਦੇ ਨੂੰ ਵੇਖਦੇ ਰਹਿੰਦੇ ਵੀਡੀਓ ਤੇ ਉਹ ਤੇ ਪੂਰਾ ਵਿਸ਼ਵਾਸ ਹੁੰਦਾ ਵਾ ਵੀ ਹਾਂ ਵਾਕਈ ਇਹ ਸਹੀ ਚੀਜ਼ ਹੈ। ਜਿਨ੍ਹਾਂ ਨੇ ਕਦੀ ਕਦਾਈ ਵੀਡੀਓ ਵੇਖੀ ਆ ਚਾਹੇ ਐਡ ਦੇਖੀ ਆ, ਐਡ ਵੇਖ ਕੇ ਉਹ ਸਾਡੇ ਕੋਲ ਆਏ ਨੇ, ਉਹਨਾਂ ਨੂੰ ਥੋੜਾ ਜਿਹਾ ਵਿਸ਼ਵਾਸ ਐ ਨਹੀਂ ਹੁੰਦਾ ਕਿ ਸਾਡੇ ਕੋਲ ਸਮਾਨ ਪੂਰਾ ਪਹੁੰਚ ਜੂਗਾ, ਤੁਸੀਂ ਪ੍ਰੋਪਰ ਤਰੀਕੇ ਨਾਲ ਇਹਦੀ ਪੈਕਿੰਗ ਕਰਦੇ ਹੋ, ਤੁਸੀਂ ਸਹੀ ਸਲਾਮਤ ਐ ਵਧੀਆ ਸਮਾਨ ਬਣਾਉਂਦੇ ਹੋ। ਯਾਨੀ ਕਿ ਇਹ ਸਵਾਲ ਜਿਹੜੇ ਬਹੁਤ ਮੈਨੂੰ ਪੁੱਛੇ ਜਾਂਦੇ ਆ। ਸੋ ਕੱਲੇ ਕੱਲੇ ਨੂੰ ਜਵਾਬ ਦੇਣ ਦੀ ਬਜਾਏ ਮੈਂ ਸੋਚਿਆ ਕਿ ਅੱਜ ਇੱਕ ਵੀਡੀਓ ਬਣਾ ਦਾਂ। ਤੇ ਦੂਸਰੀ ਗੱਲ ਆ ਵੀ ਇਹ ਵੀਡੀਓ ਬਣਾਉਣ ਦਾ ਇੱਕ ਕਾਰਨ ਆ ਕਿ ਮੈਡਮ ਜਿਹੜੇ ਬਾਹਰੋਂ ਅਮਰੀਕਾ ਤੋਂ ਸੀ, ਕੁਲਵਿੰਦਰ ਕੌਰ ਜੀ, ਉਹਨਾਂ ਨੇ ਕਿਹਾ ਸੀਗਾ ਵੀ ਸਾਡੀ ਵੀਡੀਓ ਜ਼ਰੂਰ ਬਣਾਇਓ। ਸੋ ਉਹਨਾਂ ਦੇ ਸਮਾਨ ਦੀ ਆਪਾਂ ਵੀਡੀਓ ਬਣਾ ਚੁੱਕੇ ਆ। ਹੋ ਸਕਦਾ ਉਹ ਵੀਡੀਓ ਜਿਹੜੀ ਇਸ ਤੋਂ ਬਾਅਦ ਚ ਆਵੇ, ਕਿਉਂਕਿ ਅੱਜ ਮੈਂ ਇਹ ਵੀਡੀਓ ਜਿਹੜੀ ਬਣਾਉਣੀ ਜ਼ਰੂਰੀ ਸਮਝੀ ਕਿ ਇਹ ਜਿਹੜੀ ਪੈਕਿੰਗ ਸਾਰੀ ਆਪਾਂ ਉਹਨਾਂ ਨੂੰ ਭੇਜਦੇ ਹਾਂ, ਕਿਉਂਕਿ ਰੋਜ਼-ਰੋਜ਼ ਆਪਣੇ ਕੋਲ ਵੀਡੀਓ ਜਿਹੜੀ ਅਪਲੋਡ ਨਹੀਂ ਹੋ ਰਹੀ। ਹੁਣ ਤੁਸੀਂ ਵੇਖ ਸਕਦੇ ਹੋ, ਜਿਹੜੇ ਭੈਣ ਭਰਾ ਮੇਰੀ ਵੀਡੀਓ ਰੋਜ਼ ਉਡੀਕਦੇ, ਉਹਨਾਂ ਤੋਂ ਆਪਾਂ ਸੌਰੀ ਮੰਗਦੇ ਹਾਂ, ਕਿਉਂਕਿ ਆਪਾਂ ਕੰਮ 'ਚ ਇੰਨੇ ਰੁੱਝੇ ਹੋਏ ਆ। ਸੋ ਕੁਝ ਜਦੋਂ ਆਪਾਂ ਫ੍ਰੀ ਹੋਏ ਤੇ ਜ਼ਰੂਰ ਆਪਾਂ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗੇ। ਅਜੇ ਫਿਲਹਾਲ ਆਪਾਂ ਇਸ ਕੰਮ ਦੇ ਵਿੱਚ ਲੱਗੇ ਆ। ਸਾਰੇ ਭੈਣ ਭਰਾਵਾਂ ਨੇ ਪਿਆਰ ਬਹੁਤ ਦਿੱਤਾ ਵਾ, ਬਹੁਤ ਸਾਰੀਆਂ ਡਿਮਾਂਡਾਂ ਆਉਂਦੀਆਂ, ਜਿਹੜੀਆਂ ਆਪਾਂ ਡਿਮਾਂਡਾਂ ਸਾਰੇ ਭੈਣ ਭਰਾਵਾਂ ਦੀਆਂ ਪੂਰੀਆਂ ਕਰਦੇ ਆ। ਸੋ ਸਵਾਲ ਜਿਹੜਾ ਵੱਡਾ ਪਹਿਲਾਂ ਆਉਂਦਾ ਵਾ ਵੀ ਤੁਸੀਂ ਪੈਕਿੰਗ ਜਿਹੜੀ ਉਹ ਸਹੀ ਕਰਦੇ ਹੋ, ਚਾਹੇ ਉਹਦੇ ਵਿੱਚ ਕੋਈ ਸਾਨੂੰ ਐ ਤਾਂ ਨਹੀਂ ਵੀ ਕੋਈ ਚੀਜ਼ ਟੁੱਟ ਜੂਗੀ, ਖਿੱਲਰ ਜੂਗੀ, ਇਹੋ ਜਿਹੀ ਕੋਈ ਗੱਲ ਨਹੀਂ। ਆਪਾਂ ਤੁਹਾਨੂੰ ਪੈਕਿੰਗ ਸਾਰੀ ਦਿਖਾਉਂਦੇ ਆ। ਇਹ ਉਹਨਾਂ ਦੀ ਪੰਜੀਰੀ ਆਪਾਂ ਪੈਕ ਕੀਤੀ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਜਿਵੇਂ ਤੁਸੀਂ ਸਾਰੇ ਭੈਣ ਭਰਾਵਾਂ ਨੇ ਆਪਾਂ ਨੂੰ ਪਿਆਰ ਦਿੱਤਾ ਤੇ ਪਿਆਰ ਸਦਕਾ ਤੁਸੀਂ ਇੱਕ ਨਵਾਂ ਮੇਰਾ ਕਾਰੋਬਾਰ ਸ਼ੁਰੂ ਕਰਾਇਆ, ਸਾਰਾ ਇਹ ਕ੍ਰੈਡਿਟ ਜਿਹੜਾ ਤੁਹਾਨੂੰ ਹੀ ਜਾਂਦਾ ਹੈ ਕਿ ਤੁਸੀਂ ਇਹ ਜਿਹੜਾ ਮੈਨੂੰ ਲਾਇਆ ਇਸ ਕੰਮ ਤੇ। ਸੋ ਮੈਨੂੰ ਵੀ ਉਹ ਕੰਮ ਕਰਕੇ ਬਹੁਤ ਮਜ਼ਾ ਆ ਰਿਹਾ, ਯਾਨੀ ਕਿ ਜਿਹੜਾ ਤੁਸੀਂ ਮੇਰਾ ਨਵਾਂ ਬਿਜ਼ਨਸ ਸ਼ੁਰੂ ਕੀਤਾ ਵਾ ਕਿ ਬਾਹਰ ਬੈਠੇ ਜਿਹੜੇ ਭੈਣ ਭਰਾ ਵਾ, ਇੰਡੀਆ ਤੋਂ ਬਾਹਰ ਜਿਹੜੇ ਬੈਠੇ ਹੁੰਦੇ ਆ, ਉਹਨਾਂ ਦਾ ਬਹੁਤ ਦਿਲ ਕਰਦਾ ਕਿ ਪੰਜਾਬ ਦੀਆਂ ਚੀਜ਼ਾਂ ਖਾਈਏ, ਚਾਹੇ ਉਹ ਦੇਸੀ ਚੀਜ਼ ਬਣੀ ਹੋਵੇ, ਜਿਵੇਂ ਕਿ ਆਪਾਂ ਅਚਾਰ ਬਣਾਉਂਦੇ ਆ, ਪੰਜੀਰੀ ਬਣਾਉਂਦੇ ਆ, ਮੁਰੱਬੇ ਬਣਾਉਂਦੇ ਆ।
ਸੋ ਉਸੇ ਤਰ੍ਹਾਂ ਆਪਣੇ ਕੋਲ ਮੰਗਾਉਂਦੇ ਨੇ। ਸੋ ਕਈ ਭੈਣ ਭਰਾ ਇਹੋ ਜਿਹੇ ਵੀ ਨੇ ਕਿ ਜਿਹੜੇ ਇੱਧਰਲੀ ਮੂੰਗਫਲੀ ਰੋੜੀਆਂ ਨੂੰ ਤਰਸਦੇ ਨੇ। ਸੋ ਜਿਨ੍ਹਾਂ ਨੇ ਵੀ ਆਪਣੇ ਕੋਲ ਕੋਈ ਵੀ ਸਮਾਨ ਮੰਗਾਉਣਾ ਹੋਵੇ, ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। 10 ਕੇਜੀ ਤੱਕ ਆਪਾਂ ਸਮਾਨ ਉਹਨਾਂ ਦਾ ਭੇਜ ਸਕਦੇ ਹਾਂ। ਬਾਕੀ ਜੇ ਕੋਈ ਬਾਜ਼ਾਰ ਦੀ ਆਈਟਮ ਵੀ ਕੁਝ ਤੁਸੀਂ ਮੰਗਾਉਣੀ ਹੋਵੇ ਤੇ ਵੀਡੀਓ ਵਿੱਚ ਜਿਹੜਾ ਦਿੱਤਾ ਨੰਬਰ ਆ, ਤੁਸੀਂ ਉੱਤੇ ਕਾਲ ਕਰ ਸਕਦੇ ਹੋ। ਆਪਾਂ ਮਾਰਕੀਟ ਵਾਲੀ ਚੀਜ਼ ਵੀ ਭੇਜ ਦਿੰਦੇ ਆ ਤੇ ਜਿਹੜੀ ਘਰੇ ਆਪਾਂ ਚੀਜ਼ ਬਣਾਉਂਦੇ ਆ, ਉਹਦੇ ਵਾਸਤੇ ਨੰਬਰ ਆਪਾਂ ਵੱਖਰਾ ਦਿੱਤਾ ਵੀਡੀਓ, ਤੁਸੀਂ ਉੱਥੇ ਕਾਲ ਕਰ ਸਕਦੇ ਹੋ। ਜੋ ਵੀ ਤੁਸੀਂ ਸਮਾਨ ਮੰਗਾਉਣਾ ਹੋਵੇ ਤਾਂ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਚੰਗੀ ਤਰ੍ਹਾਂ ਘੇਰੇ ਘੇਰੇ ਇਹਨੂੰ ਆਪਾਂ ਟੇਪ ਕੀਤਾ ਵਾ। ਪਹਿਲਾਂ ਸਾਈਡਾਂ ਤੇ ਆਪਾਂ ਬਟਰ ਪੇਪਰ ਜਿਹੜਾ ਵਾ ਥੱਲੇ ਉਹ ਵੀ ਲਾਇਆ ਵਾ। ਇਹਨੂੰ ਉੱਪਰੋਂ ਵੀ ਜਿਹੜੇ ਇੱਧਰਲੇ ਆਪਣੇ ਉਹ ਤੁਸੀਂ ਵੇਖ ਸਕਦੇ ਹੋ, ਜਿਹੜੇ ਆਪਣੇ ਇੰਡੀਆ ਦੇ ਵਿੱਚ ਜਾਣੇ ਹੁੰਦੇ ਆ, ਉਹਨਾਂ ਨੂੰ ਆਪਾਂ ਉੱਪਰੋਂ ਵੀ ਚੰਗੀ ਤਰ੍ਹਾਂ ਰੈਪ ਕੀਤਾ ਹੁੰਦਾ ਬਟਰ ਪੇਪਰ ਦੇ ਨਾਲ। ਪਰ ਬਾਹਰ ਦੀ ਜਿਹੜੀ ਆ ਇਹ ਹੁੰਦਾ ਵਾ ਵੀ ਉਹਨਾਂ ਨੂੰ ਕਹਿੰਦੇ ਕੋਈ ਚੀਜ਼ ਦਿਸਣੀ ਚਾਹੀਦੀ ਉੱਪਰ, ਵੀ ਤੁਸੀਂ ਉਹਨੂੰ ਰੈਪ ਨਹੀਂ ਪੂਰਾ ਕਰ ਸਕਦੇ। ਸੋ ਇਸ ਕਰਕੇ ਇਹਨਾਂ ਨੂੰ ਆਪਾਂ ਉੱਪਰੋਂ ਹੀ ਐ ਰੱਖਿਆ, ਫਿਰ ਪੂਰੀ ਟੇਪ ਲਾਈ ਦੀ ਆ ਤੇ ਇਸ ਤੋਂ ਬਾਅਦ ਇਹਨੇ ਫਿਰ ਰੈਪ ਹੋਣਾ, ਬਬਲ ਰੈਪ ਜਿਹੜੇ ਹੁੰਦੇ ਆ, ਉਹ ਤੋਂ ਬਾਅਦ ਉਹਨਾਂ ਨੇ ਫਿਰ ਗੱਤੇ ਦੇ ਡੱਬੇ ਦੇ ਵਿੱਚ ਪਾਉਣਾ, ਯਾਨੀ ਕਿ ਪੂਰੀ ਸੇਫਟੀ ਦੇ ਨਾਲ ਸਮਾਨ ਤੁਹਾਡੇ ਕੋਲ ਪਹੁੰਚਦਾ ਵਾ। ਜਿਹੜੇ ਇੱਧਰ ਵਾਲੇ ਆਪਣੇ ਇੰਡੀਆ ਵਾਲੇ ਆ, ਉਹ ਵੀ ਇਸੇ ਤਰ੍ਹਾਂ ਹੀ ਹੋਣੇ ਆ। ਇਹਦਾ ਪਹਿਲਾਂ ਰੈਪ ਵਿੱਚ ਆਪਾਂ ਪੰਜੀਰੀ ਕੀਤੀ ਹੁੰਦੀ, ਉੱਪਰ ਐਡਰੈਸ ਵੀ ਪੂਰਾ ਪ੍ਰੋਪਰਲੀ ਆਪਾਂ ਨੰਬਰ ਵੀ ਆਪਾਂ ਪੂਰਾ ਨਾਲ ਐ ਪਾਉਂਦੇ ਆ ਤੇ ਜਿਹੜਾ ਸ਼ਹਿਰ ਆ ਉੱਥੋਂ ਦਾ ਸਾਰਾ ਐਡਰੈਸ ਲਿਖੀਦਾ ਤਾਂ ਕਿ ਕੋਈ ਖੱਜਲ ਖਰਾਬੀ ਨਾ ਹੋਵੇ। ਹਾਂ, ਕਿਸੇ ਵੇਲੇ ਕਈ ਭੈਣ ਭਰਾਵਾਂ ਨੂੰ ਥੋੜੀ ਜਿਹੀ ਪ੍ਰੋਬਲਮ ਇਸ ਕਰਕੇ ਆਈ ਆ ਕਿ ਜਿਵੇਂ ਕੋਰੀਅਰ ਵਾਲੀ ਗੱਡੀ ਚਾਹੇ ਕਿਤੇ ਹੁਣ ਤੈਨੂੰ ਪਤਾ ਵਾਹਨ ਆ, ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਹੈ, ਚਾਹੇ ਖਰਾਬ ਹੋ ਗਈ ਹੈ, ਚਾਹੇ ਕਿਤੇ ਫਸ ਗਈ ਹੈ, ਫਿਰ ਥੋੜਾ ਜਿਹਾ ਲੇਟ ਹੋ ਗਏ ਸੀਗੇ। ਪਰ ਆਪਣੀ ਫਿਰ ਵੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਬਾਰ-ਬਾਰ ਉਹਨਾਂ ਨੂੰ ਫੋਨ ਕਰਕੇ ਪੁੱਛਦੀ ਰਹਿੰਦੀ ਹਾਂ ਕਿ ਮੈਡਮ ਤੁਹਾਡਾ ਸਮਾਨ ਤੁਹਾਡੇ ਕੋਲ ਪਹੁੰਚ ਗਿਆ, ਪਹੁੰਚ ਗਿਆ? ਜਦੋਂ ਪਹੁੰਚ ਜਾਂਦਾ ਫਿਰ ਹੀ ਮੈਨੂੰ ਸਾਹ ਆਉਂਦਾ ਵੀ ਹਾਂ, ਅਗਲੇ ਨੇ ਪੈਸੇ ਦਿੱਤੇ ਆ, ਉਹਦੇ ਕੋਲ ਸਮਾਨ ਉਹਦਾ ਪਹੁੰਚ ਗਿਆ। ਤੇ ਜਿਹੜੇ ਅਚਾਰ ਵਗੈਰਾ ਵਾ ਚਾਹੇ ਮੁਰੱਬੇ, ਉਹ ਆਪਾਂ ਇਦਾਂ ਗੋਲ ਡੱਬਿਆਂ 'ਚ ਪਾ ਕੇ ਭੇਜਦੇ ਆ। ਤੇ ਬਾਕੀ ਕੀਮਤ ਦੀ ਕੋਈ ਗੱਲ ਨਹੀਂ ਹੈਗੀ ਵੀ ਕਿਸੇ ਨੇ 5 ਕਿਲੋ ਪੰਜੀਰੀ ਪਾਈ ਹੈ ਤੇ ਮੈਂ ਉਹਦਾ ਹੀ ਫਿਕਰ ਕਰਨਾ ਵਾ। ਜੇ ਕਿਸੇ ਨੇ ਕਿਲੋ ਅੱਧਾ ਕਿਲੋ ਜਿਹੜੀ ਚੀਜ਼ ਮੰਗਾਈ ਆ, ਆਪਾਂ ਉਹਦਾ ਵੀ ਓਨਾ ਹੀ ਫਿਕਰ ਰੱਖਦੇ ਆ ਵੀ ਅਗਲੇ ਤੱਕ ਉਹ ਜਿਹੜੀ ਚੀਜ਼ ਆ ਉਹ ਪੂਰੀ ਪ੍ਰੋਪਰਲੀ ਸਹੀ ਤਰੀਕੇ ਨਾਲ ਪਹੁੰਚ ਜੇ। ਤੇ ਜਿਹੜਾ ਵੈਸੇ ਅਚਾਰ ਵਗੈਰਾ ਜਿਵੇਂ ਜ਼ਿਆਦੇ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਆਪਾਂ ਇਦਾਂ ਇੱਕ ਡੱਬਾ, ਜਿਵੇਂ ਇਹਨਾਂ ਨੇ ਮੈਡਮ ਨੇ ਮੰਗਾਇਆ ਆਪਣੇ ਕੋਲ ਹਰੀ ਮਿਰਚ ਦਾ ਅਚਾਰ, ਇਹ ਔਲੇ ਦਾ ਮੁਰੱਬਾ ਹੋ ਗਿਆ। ਫਿਰ ਇਹਨਾਂ ਨੂੰ ਆਪਾਂ ਇਹ ਅੰਬ ਦਾ ਅਚਾਰ ਇਹਨਾਂ ਨੇ ਮੰਗਾਇਆ ਸੀ ਆਪਣੇ ਕੋਲ, ਇਹ ਵੀ ਆਪਾਂ ਨਾਲ ਪਾ ਦਿੱਤਾ। ਫਿਰ ਇਹਨਾਂ ਨੇ ਇਹ ਮਿਕਸ ਮੰਗਾਇਆ ਸੀਗਾ ਗਲਗਲ, ਔਲਾ ਤੇ ਹਰੀ ਮਿਰਚ ਦਾ। ਆਹ ਅਸੀਂ ਆਪਣੇ ਵੱਲੋਂ ਕੰਪਲੀਮੈਂਟਰੀ ਭੇਜ ਰਹੇ ਹਾਂ ਉਹਨਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਕਿਉਂਕਿ ਇੱਧਰ ਤੇ ਇਹ ਚੀਜ਼ਾਂ ਜਿਹੜੀਆਂ ਆਪਾਂ ਖਾ ਲੈਂਦੇ ਆ ਤੇ ਉੱਧਰ ਜਿਹੜੀਆਂ ਪੰਜਾਬ ਵਾਲੇ ਟੇਸਟ ਨੂੰ ਉੱਧਰਲੇ ਤਰਸਦੇ ਰਹਿੰਦੇ ਨੇ। ਇਸੇ ਤਰ੍ਹਾਂ ਹੀ ਆਪਾਂ ਨੂੰ ਇਹ ਅਮਰੀਕਾ ਤੋਂ ਇੱਕ ਹੋਰ ਆਰਡਰ ਆ, ਇਹ ਹੈਗਾ ਕੇਸਰ ਸਿੰਘ, ਯਾਨੀ ਕਿ ਇਹ ਸੁੱਖ ਮੈਡਮ ਆ, ਉਹ ਵੀ ਬਹੁਤ ਪਿਆਰ ਕਰਦੇ ਆਪਾਂ ਨੂੰ। ਇਹ ਸਾਰਾ ਆਰਡਰ ਉਹਨਾਂ ਦਾ ਤਿਆਰ ਹੋਇਆ। ਉਹਨਾਂ ਨੇ ਆਪਣੇ ਕੋਲ ਮੂੰਗਫਲੀ ਤੇ ਇਹ ਗੱਚਕ ਜਿਹੜੀ ਹੈ ਮੰਗਵਾਈ ਆ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਕਈ ਭੈਣ ਭਰਾ ਜਿਵੇਂ ਪੰਜੀਰੀ ਆ ਚਾਹੇ ਅਚਾਰ ਆ, ਤਕਰੀਬਨ ਸਾਰੇ ਬਾਹਰ ਵਾਲਿਆਂ ਨੂੰ ਆਪਾਂ ਕਹਿੰਦੇ ਹੁੰਦੇ ਵੀ ਤੁਹਾਡਾ 10 ਕੇਜੀ ਜੇ ਤੁਸੀਂ ਸਮਾਨ ਮੰਗਾਉਂਦੇ ਹੋ ਤਾਂ ਹੀ ਤੁਹਾਨੂੰ ਸਹੀ ਲੱਗੇਗਾ, ਕਿਉਂਕਿ 10 ਕੇਜੀ ਤੇ ਜੇ ਤੁਸੀਂ ਸਮਾਨ ਮੰਗਾਉਂਦੇ ਹੋ ਤੇ 1 ਕੇਜੀ ਤੁਹਾਨੂੰ ਪਊਗਾ 770 ਰੁਪਏ ਪਰ ਕੇਜੀ, ਜਿਹੜਾ ਕੋਰੀਅਰ ਚਾਰਜ ਲੱਗਦਾ। ਸੋ ਉਸੇ ਅਕੋਰਡਿੰਗ ਕੋਈ ਤਾਂ ਭੈਣ ਭਰਾ ਅਚਾਰ ਵੱਧ ਮੰਗਾ ਲੈਂਦਾ, ਕੋਈ ਚੀਜ਼ ਏਦਾਂ ਪੰਜੀਰੀ ਵੱਧ ਮੰਗਾ ਲੈਂਦਾ। ਅਦਰਵਾਈਜ਼ ਜੇ ਉਹਨਾਂ ਨੂੰ ਹੋਰ ਜ਼ਰੂਰਤ ਹੁੰਦੀ ਹੈ, ਜਿਵੇਂ ਸਾਨੂੰ ਬਾਹਰ ਵਾਲੇ ਸਪੈਸ਼ਲ, ਆਪਾਂ ਖਾਸ ਕਰਕੇ ਤੁਹਾਨੂੰ ਕਹਿੰਦੇ ਜਿਹੜੇ ਬਾਹਰ ਇੰਡੀਆ ਤੋਂ ਬਾਹਰ ਨੇ, ਉਹਨਾਂ ਵਾਸਤੇ ਸਪੈਸ਼ਲ ਆਪਾਂ ਇਹ ਗੱਚਕ ਹੋ ਜੇ ਜਾਂ ਮੂੰਗਫਲੀ ਹੋ ਜੇ, ਜਿਵੇਂ ਸੀਜ਼ਨਲ ਕੋਈ ਵੀ ਚੀਜ਼ ਆਪਾਂ ਉਹਦੇ ਵਿੱਚ ਪਾਉਂਦੇ ਆ।
ਤੇ ਇਹ ਅਰਜੁਨ ਛਾਰ ਆ, ਇਹ ਤੁਹਾਨੂੰ ਪਤਾ ਵਾ ਕਿੰਨੀ ਫਾਇਦੇਮੰਦ ਆ, ਤੇ ਉਧਰ ਬਾਹਰ ਠੰਡ ਵੀ ਬਹੁਤ ਹੁੰਦੀ ਹੈ, ਸੋ ਇਹ ਵੀ ਆਪਾਂ ਉਹਨਾਂ ਵਾਸਤੇ ਇਹਦੇ ਵਿੱਚ ਪਾਈ ਆ। ਤੇ ਇਹਦੀ ਪੂਰੀ ਪੈਕਿੰਗ ਦਾ ਧਿਆਨ ਆਪਣਾ ਰੱਖਿਆ ਜਾਂਦਾ ਵਾ ਵੀ ਕੋਈ ਵੀ ਚੀਜ਼ ਆ ਕਿਸੇ ਦੀ ਖਰਾਬ ਨਾ ਹੋਵੇ। ਆਪਾਂ ਕਰਨ ਨੂੰ ਪੰਜੀਰੀ ਜਿਹੜੀ ਉਹ ਲਿਫਾਫਿਆਂ 'ਚ ਵੀ ਪੈਕ ਕਰ ਸਕਦੇ ਹਾਂ, ਪਰ ਲਿਫਾਫੇ 'ਚ ਜੇ ਆਪਾਂ ਪੰਜੀਰੀ ਪੈਕ ਕਰਾਂਗੇ ਤਾਂ ਉਹਦੀ ਬੈਡ ਸਮੈਲ ਆਉਣੀ ਸ਼ੁਰੂ ਹੋ ਜਾਣੀ ਦੂਸਰੇ ਦਿਨ ਹੀ। ਸੋ ਇਸ ਕਰਕੇ ਅਸੀਂ ਵਧੀਆ ਫੂਡ ਗ੍ਰੇਡ ਜਿਹੜੇ ਪਲਾਸਟਿਕ ਦੇ ਡੱਬੇ ਲੈ ਕੇ ਆਈਦੇ ਆ, ਤਾਂ ਕਿ ਉਹਦੇ ਵਿੱਚ ਚੀਜ਼ ਜਿਹੜੀ ਉਹ ਸੇਫ ਰਵੇ, ਅਗਲੇ ਕੋਲ ਸਹੀ ਸਲਾਮਤ ਜਿਹੜੀ ਚੀਜ਼ ਪਹੁੰਚ ਜੇ ਤੇ ਅਗਲੇ ਨੂੰ ਟੇਸਟੀ ਵੀ ਲੱਗੇ, ਤਾਂ ਕਿ ਅਗਲੀ ਵਾਰੀ ਉਹਨੂੰ ਸਾਨੂੰ ਆਰਡਰ ਦੇਣ ਲੱਗਿਆਂ ਸੋਚਣਾ ਨਾ ਪਵੇ। ਸੋ ਇਸੇ ਤਰ੍ਹਾਂ ਜ਼ਰੂਰੀ ਨਹੀਂ ਹੈ ਕਿ ਮੇਰੇ ਬਾਹਰਲੇ ਸਾਰੇ ਆਰਡਰ ਨੇ, ਇਹ ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਸਾਰੇ ਆਪਣੇ ਇੱਥੋਂ ਦੇ ਇੰਡੀਆ ਦੇ ਜਿਹੜੇ ਸਾਰੇ ਆਰਡਰ ਪਏ, ਜਿਹੜੇ ਉੱਤੋਂ ਰੈਪ ਹੋਏ ਨੇ, ਤੇ ਇਹ ਜਿਹੜੇ ਉੱਪਰੋਂ ਰੈਪ ਨਹੀਂ ਹੋਏ, ਇਹ ਕੈਨੇਡਾ ਦਾ ਤੇ ਇਹ ਅਮਰੀਕਾ ਦੇ ਦੋ ਨੇ। ਇਹ ਕੈਨੇਡਾ ਤੋਂ ਆਪਾਂ ਨੂੰ ਆਇਆ ਸੀਗਾ ਆਰਡਰ, ਇਹਨਾਂ ਨੇ ਵੀ ਪੰਜੀਰੀ, ਅਚਾਰ ਤੇ ਹੋਰ ਕਈ ਚੀਜ਼ਾਂ ਮੰਗਾਈਆਂ ਨੇ। ਸੋ ਜਿਹੜੇ ਭੈਣ ਭਰਾ ਆਪਣੇ ਕੋਲ ਪਿੰਨੀਆਂ ਮੰਗਾਉਂਦੇ, ਤੁਸੀਂ ਵੇਖ ਸਕਦੇ ਹੋ ਡੱਬੇ ਦੇ ਵਿੱਚ ਪਿੰਨੀਆਂ ਨੇ। ਪਿੰਨੀਆਂ ਦਾ ਜਿਹੜਾ ਐਕਸਟਰਾ 200 ਰੁਪਇਆ ਚਾਰਜ ਆਪਣਾ ਲੱਗਦਾ ਹੈ, ਕਿਉਂਕਿ ਪਿੰਨੀਆਂ ਤੇ ਮਿਹਨਤ ਵੀ ਬਹੁਤ ਹੁੰਦੀ ਹੈ ਵੱਟਣ ਲੱਗਿਆਂ। ਇਹਦੇ ਵਿੱਚ ਪਿੰਨੀਆਂ ਤੇ ਅਚਾਰ ਨੇ। ਇੱਕ ਚੰਡੀਗੜ੍ਹ ਜਾਣਾ ਹੈ ਤੇ ਇੱਕ ਜਾਣਾ ਵਾ ਜੀ ਆਪਣਾ ਹੁਸ਼ਿਆਰਪੁਰ, ਉਹਨਾਂ ਨੇ ਵੀ ਪਿੰਨੀਆਂ ਮੰਗਾਈਆਂ ਸੀ। ਜਿਵੇਂ ਜਿਵੇਂ ਦਾ ਕਿਸੇ ਭੈਣ ਭਰਾ ਦਾ ਆਰਡਰ ਹੁੰਦਾ ਕਿ ਸਾਨੂੰ ਪੰਜੀਰੀ ਚਾਹੀਦੀ, ਆਪਾਂ ਪੰਜੀਰੀ ਤਿਆਰ ਕਰੀਦੀ ਆ। ਜੇ ਕੋਈ ਕਿਸੇ ਭੈਣ ਭਰਾ ਦਾ ਆਰਡਰ ਆ ਕਿ ਸਾਨੂੰ ਪਿੰਨੀਆਂ ਚਾਹੀਦੀਆਂ, ਤੇ ਉਹਦਾ ਆਪਾਂ ਉਹਨਾਂ ਨੂੰ ਚਾਰਜ ਦੱਸ ਦਿੰਦੇ ਹਾਂ ਤੇ ਉਸੇ ਤਰ੍ਹਾਂ ਹੀ ਆਪਾਂ ਅਗਲੇ ਨੂੰ ਬਣਾ ਕੇ ਦਿੰਦੇ ਆ। ਬਿਲਕੁਲ ਸੇਮ ਤੁਹਾਨੂੰ ਘਰ ਵਰਗਾ ਹੀ ਟੇਸਟ ਆਊਗਾ, ਚਾਹੇ ਤੁਸੀਂ ਅਚਾਰ ਮੰਗਾ ਲਓ, ਚਾਹੇ ਮੁਰੱਬਾ ਮੰਗਾ ਲਓ, ਚਾਹੇ ਤੁਸੀਂ ਪੰਜੀਰੀ ਮੰਗਾ ਲਓ। ਸੋ ਕਈ ਭੈਣ ਭਰਾ ਜਿਹੜੇ ਸਵਾਲ ਜਵਾਬ ਬਹੁਤ ਕਰਦੇ ਸੀ, ਮੈਨੂੰ ਲੱਗਦਾ ਕਿ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਗਏ ਹੋਣਗੇ ਵੀ ਆਪਾਂ ਜਿਹੜੀ ਚੀਜ਼ ਆ, ਕੋਈ ਟੇਸਟ ਆ, ਆਪਾਂ ਕੋਈ ਵੀ ਤੁਹਾਨੂੰ ਜੇ ਤੁਸੀਂ ਕਹੋ ਵੀ ਬੜਾ ਹਾਈ ਫਾਈ ਵੇਖਣ ਨੂੰ ਵੀ ਹੈ, ਪਰ ਸੋਹਣੀ ਲੱਗਦੀ ਹੈ, ਦੇਖ ਲਓ, ਮਾੜੀ ਗੱਲ ਚੀਜ਼ ਨਹੀਂ ਲੱਗਦੀ, ਪਰ ਇਹਦਾ ਟੇਸਟ ਜਿਹੜਾ ਰੀਅਲ ਆਊਗਾ, ਜਿਹੜੀਆਂ ਦਾਦੀਆਂ ਨਾਨੀਆਂ ਆਪਾਂ ਨੂੰ ਪੰਜੀਰੀ ਬਣਾ ਕੇ ਦਿੰਦੀਆਂ ਸੀਗੀਆਂ। ਜਿੰਨੇ ਭੈਣ ਭਰਾਵਾਂ ਤੋਂ ਇਹ ਪਹੁੰਚੇ, ਆਪਣੇ ਆਰਡਰ ਜਿਹੜੇ ਉਹਨਾਂ ਨੇ ਦਿੱਤੇ ਸੀਗੇ, ਸਾਰੇ ਬਹੁਤ ਖਾ ਕੇ ਖੁਸ਼ ਹੋਏ ਨੇ ਤੇ ਸਾਰੇ ਬਹੁਤ ਵਧੀਆ ਆਪਾਂ ਨੂੰ ਰਿਵਿਊ ਦੇ ਰਹੇ ਨੇ ਇਸ ਚੀਜ਼ ਦਾ। ਉਸ ਚੀਜ਼ ਨਾਲ ਖੁਸ਼ੀ ਵੀ ਹੁੰਦੀ ਹੈ ਤੇ ਬੰਦੇ ਨੂੰ ਅੰਦਰੋਂ ਨਾ ਮਨ ਹੋਰ ਕਰਦਾ ਵੀ ਹਾਂ, ਵਧੀਆ ਹੋਰ ਕੰਮ ਕੀਤਾ ਜਾਵੇ। ਸੋ ਜੇ ਕਿਸੇ ਭੈਣ ਭਰਾ ਨੂੰ ਕੋਈ ਟੇਸਟ ਚੰਗਾ ਨਹੀਂ ਲੱਗਦਾ, ਚਾਹੇ ਕੋਈ ਗਲਤੀ ਰਹਿ ਜਾਂਦੀ ਹੈ, ਤਾਂ ਉਹ ਵੀ ਆਪਣੀ ਛੋਟੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ ਮੈਨੂੰ ਕਿ ਮੈਡਮ ਆਹ ਨਹੀਂ, ਏਦਾਂ ਹੋਣਾ ਚਾਹੀਦਾ, ਏਦਾਂ ਹੋਣਾ ਚਾਹੀਦਾ। ਸੋ ਸਟਾਰਟਿੰਗ ਦੇ ਵਿੱਚ ਆਪਾਂ ਜਿਹੜੇ ਡੱਬੇ ਭੇਜੇ ਸੀਗੇ, ਉਹਨਾਂ ਦੇ ਵਿੱਚੋਂ ਥੋੜੀ ਜਿਹੀ ਪ੍ਰੋਬਲਮ ਆਈ ਵੀ ਸੀਗੀ ਵੀ ਸਾਨੂੰ ਇੱਕ ਮੈਸੇਜ ਮੈਡਮ ਨੇ ਦੇ ਦਿੱਤਾ ਸੀ, ਮਹਾਰਾਸ਼ਟਰ ਤੋਂ ਸੀਗੇ ਸ਼ਾਇਦ, ਉਹਨਾਂ ਨੇ ਇਹ ਫੋਟੋ ਭੇਜੀ ਸੀ ਕਿ ਮੈਡਮ ਸਾਡਾ ਨਾ ਡੱਬਾ ਟੁੱਟ ਗਿਆ। ਤੇ ਫਿਰ ਆਪਾਂ ਕੋਰੀਅਰ ਵਾਲਿਆਂ ਨੂੰ ਕਹਿ ਕੇ ਆਏ, ਕਿਉਂਕਿ ਆਪਾਂ ਤੇ ਪੂਰੀ, ਤੁਸੀਂ ਦੇਖ ਸਕਦੇ ਹੋ, ਪੂਰੀ ਸੇਫਟੀ ਦੇ ਨਾਲ ਆਪਾਂ ਇਹ ਪੂਰਾ ਪੈਕ ਕੀਤਾ ਵਾ, ਪਰ ਜਿਵੇਂ ਸੁੱਟ ਸੁੱਟ 'ਚ ਤੁਹਾਨੂੰ ਪਤਾ ਸਮਾਨ ਹੋ ਜਾਂਦਾ। ਤੇ ਫਿਰ ਆਪਾਂ ਕੋਰੀਅਰ ਵਾਲਿਆਂ ਨੂੰ ਕਹਿ ਕੇ ਆਏ ਵੀ ਜਿਵੇਂ ਤੁਸੀਂ ਇਹਨੂੰ ਬਬਲ ਰੈਪ ਦੇ ਨਾਲ ਰੈਪ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਜਦੋਂ ਡੱਬੇ ਦੇ ਵਿੱਚ ਰੱਖਦੇ ਹੋ ਤੇ ਸਾਈਡਾਂ ਦੇ ਤੁਸੀਂ ਜਿਹੜੀ ਫੋਮ ਆ ਇੱਕ ਹੁੰਦੀ ਆ, ਉਹ ਸਾਈਡਾਂ ਦੇ ਕਾਰਨਰ ਤੇ ਰੱਖ ਦਿਓ ਤਾਂ ਕਿ ਡੱਬਾ ਜੇ ਸੁੱਟਿਆ ਵੀ ਜਾਵੇ ਤੇ ਟੁੱਟੇ ਨਾ।
ਸੋ ਆਪਾਂ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖਦੇ ਹਾਂ। ਸੋ ਫਿਰ ਵੀ ਕੋਈ ਜਿਵੇਂ ਆਪਣਾ ਨਵਾਂ ਕੰਮ ਆ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਤੁਸੀਂ ਇੱਕ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ, ਤੇ ਨਾਲ ਹੀ ਤੁਸੀਂ ਉਸ ਚੀਜ਼ ਦਾ ਮੈਨੂੰ ਗੱਲ ਜ਼ਰੂਰ ਦੱਸਣੀ ਹੈ ਕਿ ਮੈਡਮ ਇਸ ਚੀਜ਼ 'ਚ ਆਹ ਕਮੀ ਰਹਿ ਗਈ ਹੈ, ਉਹ ਰਹਿ ਗਈ ਹੈ, ਇਦਾਂ ਸਾਰਾ, ਤਾਂ ਕਿ ਮੈਂ ਅੱਗੇ ਤੋਂ ਉਸ ਚੀਜ਼ ਤੋਂ ਸਮਝ ਸਕਾਂ ਕਿ ਮੇਰੇ 'ਚ ਕੀ ਕਮੀ ਹੈ ਤੇ ਉਹਨੂੰ ਕਮੀ ਨੂੰ ਮੈਂ ਦੂਰ ਕਰ ਸਕਾਂ। ਸੋ ਇਹ ਛੋਟੀ ਜਿਹੀ ਵੀਡੀਓ ਸੀਗੀ ਵੀ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਬਾਕੀ ਅਚਾਰ ਜਿਹੜੇ ਆਪਾਂ ਬਣਾਏ ਸੀ ਉਹ ਤੁਸੀਂ ਉਸ ਦਿਨ ਵੀਡੀਓ 'ਚ ਦੇਖੇ ਆ। ਸੋ ਉਹਦੇ ਵੀ ਭੈਣ ਭਰਾਵਾਂ ਦੇ ਬਹੁਤ ਫੋਨ ਆ ਰਹੇ ਨੇ, ਬਹੁਤ ਪਿਆਰ ਮਿਲ ਰਿਹਾ ਵਾ ਕਿ ਮੈਡਮ ਸਾਡਾ ਆਰਡਰ ਤਿਆਰ ਕਰ ਦਿਓ, ਸਾਡਾ ਆਰਡਰ ਤਿਆਰ ਕਰ ਦਿਓ। ਆਪਾਂ ਸਾਰਿਆਂ ਨੂੰ ਕਹਿੰਦੇ ਆ ਵੀ ਜੇ ਤੇ ਉਹ ਅਚਾਰ ਦੇ ਵਿੱਚ ਵਿੱਚ ਆਰਡਰ ਆ ਗਏ ਤੇ ਤੁਹਾਡਾ ਜਲਦੀ ਹੀ ਆਰਡਰ ਨਿਕਲ ਜਾਊਗਾ, ਅਦਰਵਾਈਜ਼ ਫੇਰ ਵੀ ਅਚਾਰ ਨੂੰ ਆਪਾਂ ਜਦੋਂ ਬਣਾਵਾਂਗੇ ਉਹਨੂੰ ਟਾਈਮ ਤਾਂ ਓਨਾ ਹੀ ਲੱਗਦਾ ਵਾ। ਸੋ ਸੀਜ਼ਨਲ ਕਿਸੇ ਵੀ ਪ੍ਰਕਾਰ ਦਾ ਅਚਾਰ ਤੁਸੀਂ ਆਪਣੇ ਕੋਲ ਮੰਗਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ, ਜਿਵੇਂ ਸਰਦੀਆਂ ਦੀ ਸਪੈਸ਼ਲ ਪੰਜੀਰੀ, ਚਾਹੇ ਉਹ ਚੌਲਾਂ ਦੀਆਂ ਪਿੰਨੀਆਂ ਹੋਣ, ਚਾਹੇ ਮੇਥੇ ਦੇ ਹੋਣ, ਕੁਝ ਵੀ ਤੁਸੀਂ ਆਪਣੇ ਕੋਲ ਮੰਗਾ ਸਕਦੇ ਹੋ। ਪੰਜੀਰੀ ਦਾ ਆਪਣਾ ਪ੍ਰਾਈਸ ਆਪਾਂ ਰੱਖਿਆ ਵਾ ਜੀ 1000 ਰੁਪਇਆ, ਉਹ ਵੀ 30 ਤਰੀਕ ਤੱਕ। ਪਿੰਨੀਆਂ ਦਾ ਰੇਟ ਆ ਉਹ ਆਪਣਾ ਹੈਗਾ 1200, ਤੇ ਕਿਸੇ ਵੀ ਕਿਸਮ ਦੀ ਪੰਜੀਰੀ ਤੁਸੀਂ ਮੰਗਾ ਸਕਦੇ ਹੋ। ਤੇ ਅਚਾਰਾਂ ਦਾ ਰੇਟ ਹੈਗਾ ਜੀ, ਜਿਵੇਂ ਮਿਕਸ ਅਚਾਰ ਜਿਹੜੇ ਨੇ ਉਹਨਾਂ ਦਾ 450, ਜਿਹੜੇ ਸਿੰਗਲ ਸਿੰਗਲ ਅਚਾਰ ਨੇ ਉਹਨਾਂ ਦਾ ਕਿਸੇ ਦਾ 300, ਕਿਸੇ ਦਾ 400। ਆਪਾਂ ਲਿਸਟਾਂ ਇਹਦੇ ਵਿੱਚ ਲਾ ਦਾਂਗੇ। ਜੇ ਫਿਰ ਵੀ ਕੋਈ ਸਵਾਲ ਜਵਾਬ ਹੋਇਆ ਤੇ ਆਪਾਂ ਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਜੇ ਕਿਸੇ ਭੈਣ ਭਰਾ ਨੇ ਮੰਗਾਉਣਾ ਆ ਤੇ ਤੁਸੀਂ ਸਕਰੀਨ ਉੱਤੇ ਦਿੱਤੇ ਨੰਬਰ ਤੇ ਆਰਡਰ ਸਾਨੂੰ ਦੇ ਸਕਦੇ ਹੋ। ਪੂਰੀ ਤਸੱਲੀ ਬਖਸ਼ ਤੁਹਾਨੂੰ ਚੀਜ਼ ਮਿਲੂਗੀ, ਤੁਸੀਂ ਸਾਡੇ ਤੇ ਭਰੋਸਾ ਕਰ ਸਕਦੇ ਹੋ। ਜਿਹੜੇ ਆਪਾਂ ਇਹ ਰੇਟ ਆ 30 ਦਸੰਬਰ ਤੱਕ ਆਪਾਂ ਰੱਖੇ ਆ, 1 ਜਨਵਰੀ ਤੋਂ ਜਿਹੜੇ ਰੇਟ ਆ ਉਹਨਾਂ ਦੇ ਵਿੱਚ ਇਨਕਰੀਜ਼ ਕਰਾਂਗੇ ਫਿਰ, ਕਿਉਂਕਿ ਅਜੇ ਸਾਨੂੰ ਜਿਹੜਾ ਆਪਾਂ ਡਿਲੀਵਰੀ ਚਾਰਜ ਇੰਡੀਆ ਦੇ ਵਿੱਚ ਆਪਾਂ ਫ੍ਰੀ ਰੱਖਿਆ, ਅਜੇ ਇੱਕ ਮਹੀਨਾ ਆਪਾਂ ਇਹ ਆਫਰ ਰੱਖੀ ਸੀਗੀ। ਉਸ ਤੋਂ ਬਾਅਦ ਜਿਹੜੀ ਉਹ ਜਿਵੇਂ ਚਾਰਜ ਆ ਉਹ ਸਾਰੇ ਗ੍ਰਾਹਕ ਦੇ ਹੋਣਗੇ, ਚਾਹੇ ਜਿਹਨੇ ਆਰਡਰ ਦਿੱਤਾ ਉਹਦੇ ਹੋਣਗੇ। ਸੋ ਉਹ ਆਪਾਂ ਬਾਅਦ ਚ ਰੇਟ ਜਿਹੜੀ ਲਿਸਟ ਆ ਫੇਰ ਬਣਾਵਾਂਗੇ। ਹੁਣ ਵਾਲੀ ਜਿਹੜੀ ਰੇਟ ਲਿਸਟ ਆ ਉਹ ਚੱਲੂਗੀ ਜੀ 30 ਦਸੰਬਰ ਤੱਕ, ਤੇ 1 ਜਨਵਰੀ ਤੋਂ ਇਹਨਾਂ ਸਾਰੇ ਰੇਟਾਂ ਦੇ ਵਿੱਚ ਇਨਕਰੀਜ਼ ਕੀਤਾ ਜਾਊਗਾ, ਚਾਹੇ ਉਹ ਅਲਸੀ ਦੀਆਂ ਪਿੰਨੀਆਂ ਹੋਣ ਬਾਅਦ ਚ, ਚਾਹੇ ਚੌਲਾਂ ਦੀਆਂ, ਚਾਹੇ ਵੇਸਣ ਦੀ। ਸੋ ਕਿਸੇ ਵੀ ਕਿਸਮ ਦੀ ਪਨੀਰੀ ਮੰਗਾਉਣੀ ਹੋਵੇ ਤਾਂ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਮੈਡਮ ਤੁਹਾਡਾ ਇਹ ਸਮਾਨ ਮਹਿੰਗਾ ਵਾ, ਚਾਹੇ ਅਚਾਰ ਮਹਿੰਗਾ ਵਾ। ਆਪਾਂ ਇਕੱਠਾ ਕੁਛ ਨਹੀਂ ਬਣਾ ਕੇ ਰੱਖਦੇ, ਇੱਕ ਸਿਰਫ ਮਿਕਸ ਅਚਾਰ ਤੋਂ ਇਲਾਵਾ, ਕਿਉਂਕਿ ਉਹਦੀ ਡਿਮਾਂਡ ਬਹੁਤ ਆ, ਇਸ ਕਰਕੇ ਉਹ ਜਿਹੜਾ ਜ਼ਿਆਦਾ ਅਚਾਰ ਬਣਾਉਣਾ ਪੈਂਦਾ। ਬਾਕੀ ਅਚਾਰ ਜਿਹੜੇ ਵੀ ਹੈਗੇ ਉਹ ਜਿਵੇਂ ਜਿਵੇਂ ਕਿਸੇ ਦੀ ਡਿਮਾਂਡ ਆਉਂਦੀ ਹੈ, ਕਿਸੇ ਨੂੰ ਭਰਵਾਂ ਲਾਲ ਮਿਰਚ ਚਾਹੀਦੀ ਹੁੰਦੀ ਹੈ, ਕਿਸੇ ਨੂੰ ਹਰੀ ਮਿਰਚ ਭਰਵਾਂ ਚਾਹੀਦੀ ਹੁੰਦੀ ਹੈ, ਸੋ ਉਸੇ ਹੀ ਅਕੋਰਡਿੰਗ ਆਪਾਂ ਉਹ ਜਿਹੜੀਆਂ ਚੀਜ਼ਾਂ ਬਣਾਉਂਦੇ ਆ। ਦੂਜੀ ਗੱਲ ਪੰਜੀਰੀ, ਪੰਜੀਰੀ ਹਰ ਕਿਸੇ ਨੂੰ ਵੱਖਰੀ ਵੱਖਰੀ ਪ੍ਰੋਬਲਮ ਆ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਸੇ ਨੂੰ ਕਿਸੇ ਪ੍ਰੋਬਲਮ ਦੀ ਪੰਜੀਰੀ ਚਾਹੀਦੀ ਆ। ਸੋ ਪੰਜੀਰੀ ਉਹ ਬੰਦੇ ਦੀ ਪ੍ਰੋਬਲਮ ਨੂੰ ਮੱਦੇ ਨਜ਼ਰ ਰੱਖ ਕੇ ਹੀ ਬਣਾਈ ਜਾਂਦੀ ਹੈ, ਇਕੱਠੀ ਪੰਜੀਰੀ ਨਹੀਂ ਬਣਾਈ ਜਾਂਦੀ। ਸੋ ਉਹਦੀ ਕੱਲੀ ਕੱਲੀ ਜਿਵੇਂ ਕਿਲੋ ਹੋ ਗਈ ਚਾਹੇ 2 ਕਿਲੋ ਕਿਸੇ ਨੇ ਮੰਗਾਈ, ਉਹ ਬਣਾਉਣ ਤੇ ਖਰਚਾ ਵੀ ਬਹੁਤ ਆਉਂਦਾ। ਸੋ ਉਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਫਿਰ ਤੁਸੀਂ ਇਹ ਸਵਾਲ ਕਰਿਆ ਕਰੋ ਕਿ ਮੈਡਮ ਇਹ ਚੀਜ਼ ਮਹਿੰਗੀ ਹੈ। ਤੁਸੀਂ ਆਨਲਾਈਨ ਚੈੱਕ ਕਰਕੇ ਵੇਖੋ 20-20 ਹਜ਼ਾਰ ਦੀ ਪੰਜੀਰੀ ਮਿਲ ਰਹੀ ਆ, ਕੋਈ 12,000 ਦੀ ਅੱਧਾ ਕਿਲੋ ਮੰਗਾ ਰਿਹਾ ਵਾ, ਤੇ ਆਪਾਂ ਤਾਂ ਫੇਰ 1000 ਰੁਪਏ ਕਿਲੋ ਦੇ ਰਹੇ ਆ ਤੁਹਾਨੂੰ ਪੰਜੀਰੀ। ਸੋ ਬਾਕੀ ਜਿਨ੍ਹਾਂ ਭੈਣ ਭਰਾਵਾਂ ਨੂੰ ਨੌਲੇਜ ਆ, ਚਾਹੇ ਜਿਨ੍ਹਾਂ ਭੈਣ ਭਰਾਵਾਂ ਨੂੰ ਪਤਾ ਵੀ ਤਸੱਲੀ ਬਖਸ਼ ਆਪਾਂ ਘਰੇ ਸਾਫ ਸੁਥਰੇ ਤਰੀਕੇ ਨਾਲ ਬਣਾਉਂਦੇ ਆ, ਤੇ ਉਹ ਆਪਾਂ ਨੂੰ ਜ਼ਰੂਰ ਫੋਨ ਕਰਦੇ ਆ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆ। ਜੇ ਕੋਈ ਸਵਾਲ ਜਵਾਬ ਫਿਰ ਵੀ ਕਿਸੇ ਦਾ ਰਹਿ ਗਿਆ ਹੋਵੇ ਤਾਂ ਤੁਸੀਂ ਫੋਨ ਕਰਕੇ ਸਾਨੂੰ ਪੁੱਛ ਸਕਦੇ ਹੋ। ਬਾਕੀ ਖਰਚੇ ਦੀ ਗੱਲ, ਇੱਕ ਗੱਲ ਆਪਾਂ ਹੋਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹ ਜਿਹੜੀ ਚੀਜ਼ ਹੈ ਖਾਣ ਪੀਣ ਵਾਲੀ ਹੈ, ਇਹ ਆਪਣੀ 2-3 ਦਿਨਾਂ ਦੇ ਵਿੱਚ ਅਗਲੇ ਦੇ ਕੋਲ ਪਹੁੰਚ ਜੇ, ਚਾਹੇ ਵੱਧ ਤੋਂ ਵੱਧ 6 ਦਿਨ ਲੱਗ ਜਾਣਗੇ, ਤੇ ਹਫਤੇ ਤੋਂ ਪਹਿਲਾਂ ਆਪਾਂ ਇਹ ਚੀਜ਼ ਅਗਲੇ ਨੂੰ ਪਹੁੰਚਾ ਦਿੰਦੇ ਆ। 3 ਦਿਨ ਸਾਡੇ ਹੁੰਦੇ ਆ ਜਦੋਂ ਅਸੀਂ ਆਰਡਰ ਲੈਂਦੇ ਆ, ਤੇ ਬਾਕੀ ਦੇ ਦਿਨ ਜਿਹੜੇ ਸਾਰੇ ਕੋਰੀਅਰ ਰਾਹੀਂ ਉਹ ਉੱਥੇ ਪਹੁੰਚ ਜਾਂਦੀ ਹੈ ਚੀਜ਼। ਤੇ ਜੇ ਇਹ ਆਪਾਂ ਪ੍ਰਾਈਵੇਟ ਕਰਾਉਂਦੇ ਆ, ਉਹ ਥੋੜੇ ਮਹਿੰਗੇ ਹੁੰਦੇ ਆ, ਤਾਂ ਕਰਕੇ ਹੀ ਇਹ ਜਲਦੀ ਨਾ ਪਹੁੰਚੀ। ਜੇ ਆਪਾਂ ਸਰਕਾਰੀ ਕਰਾਉਂਦੇ ਆ ਤੇ ਹਫਤੇ ਹਫਤੇ, 2-2 ਹਫਤੇ ਜਿਹੜੇ ਉੱਥੇ ਰੁਲਦੀ ਰਹਿੰਦੀ ਚੀਜ਼। ਸੋ ਖਾਣ ਵਾਲੀ ਚੀਜ਼ ਕਰਕੇ ਆਪਾਂ ਪ੍ਰਾਈਵੇਟ ਹੀ ਕਰਵਾਉਂਦੇ ਆ ਕੰਪਨੀ ਤੋਂ, ਵੀ ਤਾਂ ਕਿ ਜਲਦੀ ਤੋਂ ਜਲਦੀ ਅਗਲੇ ਤੋਂ ਕੋਲ ਚੀਜ਼ ਇਹ ਜਿਹੜੀ ਪਹੁੰਚ ਜਾਵੇ, ਕਿਉਂਕਿ ਜੇ ਰਸਤੇ 'ਚ ਹੀ ਮਹੀਨਾ ਮਹੀਨਾ ਰੁਲਦੀ ਰਹੇ, ਜਿਵੇਂ ਅਮਰੀਕਾ ਵਾਲੇ, ਬਾਹਰ ਵਾਲੇ ਵੀ ਉਹ ਬਹੁਤ ਖੁਸ਼ ਹੋਏ, ਮਹਾਰਾਸ਼ਟਰ ਵਾਲੇ ਵੀ ਖੁਸ਼ ਹੋਏ ਵੀ ਸਾਨੂੰ 5 ਦਿਨਾਂ ਦੇ ਵਿੱਚ ਵਿੱਚ ਇਹ ਚੀਜ਼ ਮਿਲ ਗਈ ਆ। ਤੇ ਚਲੋ ਮੈਨੂੰ ਵੀ ਵਧੀਆ ਲੱਗਦਾ ਵੀ ਅਗਲੇ ਨੂੰ ਫਰੈਸ਼ ਫਰੈਸ਼ ਜਿਹੜੀ ਚੀਜ਼ ਮਿਲ ਜਾਂਦੀ ਹੈ। ਤੇ ਅਚਾਰ ਨੇ ਜਿਹੜੇ ਉਹ ਫਰੈਸ਼ ਹੀ ਬਣਾਈਦੇ, ਅਗਲੇ ਤੋਂ 2-3 ਦਿਨ ਪਹਿਲਾਂ ਆਪਾਂ ਲੈ ਲੈਂਦੇ ਆ ਵੀ ਤੁਹਾਡੇ ਅਚਾਰ ਫਰੈਸ਼ ਬਣਾ ਕੇ ਦਵਾਂਗੇ ਤੁਹਾਨੂੰ। ਤੇ ਕਈ ਭੈਣ ਭਰਾ ਕਹਿੰਦੇ ਕਿ ਨਹੀਂ, ਅਚਾਰ ਜਿੰਨਾ ਪੁਰਾਣਾ ਹੋਵੇ ਚੰਗਾ ਹੋਵੇ। ਉਹ ਚੰਗਾ ਹੁੰਦਾ ਜੀ ਅੰਬ ਦਾ, ਨਿੰਬੂ ਦਾ ਤੇ ਚਾਹੇ ਢੇਊ ਦਾ, ਇਹਨਾਂ ਅਚਾਰਾਂ ਜਿਹੜੇ ਗਰਮੀ ਦੇ ਵਿੱਚ ਪੈਂਦੇ, ਉਹ ਪੁਰਾਣੇ ਤੋਂ ਪੁਰਾਣੇ ਅਚਾਰ ਚੰਗੇ ਹੁੰਦੇ ਨੇ। ਤੇ ਮੈਡਮ ਨੇ ਆਪਣੇ ਕੋਲ ਅੰਬ ਦਾ ਅਚਾਰ ਵੀ ਮੰਗਾਇਆ ਵਾ। ਅੰਬ ਦੇ ਅਚਾਰ ਦਾ ਜਿਹੜਾ ਵੱਖਰਾ ਰੇਟ ਹੁੰਦਾ, ਸੋ ਕਿ ਉਹ ਸੀਜ਼ਨਲ ਹੁੰਦਾ ਵਾ ਨਾ, ਤੇ ਜੇ ਕਿਸੇ ਨੇ ਮੰਗਾਉਣਾ ਹੋਵੇ ਤੇ ਹੈਗਾ ਮੇਰੇ ਕੋਲ ਅੰਬ ਦਾ ਅਚਾਰ, ਤੁਸੀਂ ਉਹ ਵੀ ਮੰਗਾ ਸਕਦੇ ਹੋ। ਬਾਕੀ ਪ੍ਰਾਈਵੇਟ ਦਾ ਨਾ ਇੱਕ ਥੋੜੀ ਜਿਹੀ ਹਾਨੀ ਵੀ ਆ, ਪ੍ਰਾਈਵੇਟ ਵਾਲੀ ਜਿਹੜੀ ਉਹ ਸਰਵਿਸ ਹੁੰਦੀ ਹੈ ਸ਼ਹਿਰ ਤੱਕ ਹੀ ਹੁੰਦੀ ਹੈ, ਜਿਵੇਂ ਕਿ ਇਹ ਸ਼ਹਿਰ ਹੋ ਗਿਆ ਲੁਧਿਆਣਾ, ਉਹਦੇ ਲਾਗੇ ਲਾਗੇ ਜਿਹੜੇ ਪਿੰਡ ਆ, ਜਿਹੜੇ ਵੱਡੇ ਵੱਡੇ ਪਿੰਡ, ਉਹਨਾਂ ਤੱਕ ਤੇ ਕੋਰੀਅਰ ਵਾਲੇ ਕਿਸੇ ਵੇਲੇ ਪਹੁੰਚ ਜਾਂਦੇ ਜਿਹੜੇ ਲਾਗੇ ਲਾਗੇ। ਜਿਹੜੇ ਛੋਟੇ ਪਿੱਛੇ ਥੋੜੇ ਪਿੰਡ ਹੁੰਦੇ ਆ ਨਾ, ਉਹਨਾਂ ਨੂੰ ਲੁਧਿਆਣੇ ਆ ਕੇ ਹੀ ਲੈਣੀ ਪੈਂਦੀ ਹੈ। ਜੇ ਉਹ ਕਹਿਣ ਵੀ ਸਾਨੂੰ ਘਰੇ ਚਾਹੀਦੀ ਹੈ, ਫਿਰ ਸਰਕਾਰੀ ਕੋਰੀਅਰ ਕਰਵਾ ਸਕਦੇ ਹਾਂ ਅਸੀਂ, ਉਹਦੇ ਵਿੱਚ ਖੱਜਲ ਖਰਾਬੀ ਦਾ ਸੋ ਉਹਨਾਂ ਦੀ ਗਰੰਟੀ ਹੋਊਗੀ। ਜੇ ਜਲਦੀ ਸਾਡੇ ਕੋਲ ਕੋਰੀਅਰ ਲੈਣਾ, ਸੋ ਅਸੀਂ ਪ੍ਰਾਈਵੇਟ ਕੰਪਨੀ ਰਾਹੀਂ ਹੀ ਕਰਾਵਾਂਗੇ। ਸੋ ਜੇ ਕਿਸੇ ਨੂੰ ਇਹ ਪ੍ਰੋਬਲਮ ਆਵੇ ਤੇ ਤੁਸੀਂ ਆਪਦੇ ਨੇੜੇ ਤੋਂ ਜਿਹੜੇ ਸ਼ਹਿਰ ਹੁੰਦੇ ਉੱਥੋਂ ਜਾ ਕੇ ਤਾਂ ਤੁਸੀਂ ਫੜ ਕੇ ਲਿਆ ਹੀ ਸਕਦੇ ਹੋ। ਜਿਹੜੇ ਲਾਗੇ ਲਾਗੇ ਪਿੰਡਾਂ ਵਾਲੇ, ਉਹ ਆਪਣੇ ਜਿਹੜੇ ਮੇਨ ਸ਼ਹਿਰ ਦੇ ਵਿੱਚੋਂ ਜਾ ਕੇ ਆਪਣੀ ਡਿਲੀਵਰੀ ਲੈ ਸਕਦੇ ਆ। ਇਸ ਚੀਜ਼ ਦੀ ਵੀ ਥੋੜੀ ਜਿਹੀ ਸਟਾਰਟਿੰਗ ਦੇ ਵਿੱਚ ਸਾਨੂੰ ਪ੍ਰੋਬਲਮ ਆਈ ਸੀਗੀ ਵੀ ਸਾਨੂੰ ਨਹੀਂ ਸੀ ਇਸ ਚੀਜ਼ ਦਾ ਪਤਾ, ਫਿਰ ਸਾਨੂੰ ਕੋਰੀਅਰ ਵਾਲੇ ਨੇ ਦੱਸਿਆ। ਹੁਣ ਆਪਾਂ ਭੈਣ ਭਰਾਵਾਂ ਨੂੰ ਪਹਿਲਾਂ ਹੀ ਦੱਸ ਸਕਦੇ ਹਾਂ ਵੀ ਜਿਹੜਾ ਲਾਗੇ ਤੁਹਾਡੇ ਸ਼ਹਿਰ ਆ ਵੀ ਉੱਥੋਂ ਫੜ ਕੇ ਲਿਆਉਣੀ ਪਊਗੀ। ਸੋ ਅਗਲਾ ਜਦੋਂ ਆਪਾਂ ਨੂੰ ਐਗਰੀ ਕਰਦਾ ਤਾਂ ਫੇਰ ਹੀ ਆਪਾਂ ਇਹ ਜਿਹੜੇ ਆਰਡਰ ਲੈਂਦੇ ਹਾਂ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਭੈਣ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਤੇ ਜੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਬਟਨ ਵੀ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਇੱਥੇ ਐਂਡ, ਤੇ ਮਿਲਦੇ ਇੱਕ ਨਵੀਂ ਜਾਣਕਾਰੀ ਲਈ ਵੀਡੀਓ, ਤਦ ਤੱਕ ਲਈ ਬਾਏ।